ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਪ੍ਰਧਾਨ ਪ੍ਰਦੀਪ ਸੈਨੀ ਦੀ ਅਗਵਾਈ ਹੇਠ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਪੱਤਰਕਾਰ ਗੁਰਸੁਖਮਣੀ ਪ੍ਰੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਉਹਨਾਂ ਵਾਲੇ ਲੋਹੜੀ ਇਹ ਸਭ ਜੱਜ ਵਕੀਲ, ਵਾਲੇ ਲੋਕਾਂ ਵਾਲੇ ਲੋਹੜੀ ਇਹ ਸਭ ਜੱਜ ਵਕੀਲ। ਕਵਿਤਾ ਗੀਤ ਸੰਗੀਤ ਦੇ, ਗੀਤ ਸੰਗੀਤ ਦੇ ਲੋਹੜੀ ਇਹ ਸਭ ਬੜੇ ਸ਼ੌਕੀਨ। ਤੇ ਮੂੰਗਫਲੀ ਤੇ ਭੁੱਕਾ ਰਿਉੜੀ ਕਾਫੀ ਹੋ ਗਈ ਤਿਆਰ ਨੀ।
ਬਹੁਤ ਵੱਧ ਗਈਆਂ ਨੇ, ਦੁੱਲਾ ਭੱਟੀ ਨਜ਼ਰ ਨਹੀਂ ਆਉਂਦਾ, ਦੁੱਲੇ ਭੱਟੀ ਘਟ ਗਏ ਨੇ, ਸੁੰਦਰੀ ਮੰਦਰੀ ਵਾਲਾ ਕੰਮ ਜ਼ਿਆਦਾ
ਸਟੇਟ ਬਾਰ ਐਸੋਸੀਏਸ਼ਨ ਔਰ ਹਰਪਾਲ ਬਾਰ ਐਸੋਸੀਏਸ਼ਨ ਸਾਡੇ ਚ ਆਏ ਨੇ, ਜੀ ਆਇਆਂ ਨੂੰ ਜੀ।
ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆਇਆ ਅੱਜ, ਰੱਜ ਰੱਜ ਪਾਓ ਲੋਹੜੀ।
ਮੈਡਮ, ਫੇਸ ਸਾਹਮਣੇ ਸੁਣਾ। ਹਾਂ, ਯੈਸ, ਠੀਕ ਹੈ ਮੈਡਮ।
ਪ੍ਰਧਾਨ ਜੀ, ਦੇਖੇ।
Give a big hand in the name of Lohri function celebrated at Amritsar Bar Association.
ਹਾਂਜੀ।
ਰਾਣੀ ਸਰ, ਉੱਪਰ ਵੇਖ।
Thank you.
All my prayers and
sir, sir, ਸਾਹਮਣੇ ਸਰ। Thank you.
I request him to
Commissioner Police, all the members of judiciary, all our fraternity from ਬਹੁਤ ਬਹੁਤ ਮੁਬਾਰਕ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ and with the cooperation of you all as a colleagues, we will try to do even better. Thank you very much.
Sir, programme ਦੇਖਣ ਆਇਆ ਲੋਹੜੀ ਦਾ ਤੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਲੋਹੜੀ ਦੀ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਜੀ। Thank you.
ਜੋ ਟ੍ਰੈਡੀਸ਼ਨ ਹੈ, ਜਿਵੇਂ ਕਿਹਾ ਜਾਂਦਾ ਹੈ ਕਿ ਸਾਡਾ ਜਿਹੜਾ India, it is a land of festivals. Lohri ਹੈ ਜਿਹੜਾ ਪੰਜਾਬੀਆਂ ਦਾ ਤਿਉਹਾਰ ਹੈ ਔਰ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ। ਉਸੇ ਟ੍ਰੈਡੀਸ਼ਨ ਨੂੰ ਦੇਖਦੇ ਹੋਏ ਅੱਜ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਵਿੱਚ ਵੀ ਲੋਹੜੀ ਦਾ ਫੰਕਸ਼ਨ ਕੀਤਾ ਗਿਆ, ਜਿਹਦੇ 'ਚ ਸਾਰੇ ਜੱਜਿਸ ਆਏ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਆਏ, ਕਮਿਸ਼ਨਰ ਆਫ ਪੁਲਿਸ ਆਏ ਔਰ ਬੜਾ ਵਧੀਆ ਲੱਗਾ ਕਿ ਅੱਜ ਤਿੰਨੋਂ ਇੰਸਟੀਟਿਊਸ਼ਨ ਦੇ ਹੈਡਸ ਸਾਡੇ ਵਿੱਚ ਸੀ। ਮੈਂ ਆਪਣੇ ਵੱਲੋਂ, ਆਪਣੀ ਬਾਡੀ ਵੱਲੋਂ ਸਾਰਿਆਂ ਨੂੰ, ਮੈਂਬਰਸ ਨੂੰ, ਸ਼ਹਿਰ ਵਾਸੀਆਂ ਨੂੰ ਇੱਕ ਵਾਰ ਬਹੁਤ ਬਹੁਤ ਲੋਹੜੀ ਦੀ ਮੁਬਾਰਕ।